ਸੋ Canada ਦੇ ਵਿੱਚ ਪੰਜਾਬੀ ਨੌਜਵਾਨ ਦੀ ਹਾਰ//ਟ ਅਟੈ//ਕ ਦੇ ਨਾਲ ਮੌਤ ਹੋਈ ਹੈ। ਤਰਨਤਾਰਨ ਦੇ ਪਿੰਡ ਦੇਊ ਦਾ ਰਹਿਣ ਵਾਲਾ ਸੀ ਮ੍ਰਿਤਕ rupinder singh। ਸੱਤ ਮਹੀਨੇ ਪਹਿਲਾਂ rupinder singh ਵਿਦੇਸ਼ ਗਿਆ ਸੀ। Canada ਦੇ ਕੈਲਗਰੀ ਸ਼ਹਿਰ ਦੇ ਵਿੱਚ ਮਿਲਿਆ ਸੀ ਉਸ ਨੂੰ ਕੰਮ ਤੇ ਕੁਝ ਦਿਨ ਪਹਿਲਾਂ ਹੀ rupinder singh ਨੂੰ ਕੰਮ ਮਿਲਿਆ ਸੀ। rupinder singh ਆਪਣੇ ਪਿੱਛੇ ਪੰਜ ਸਾਲ ਦੀ ਧੀ, ਪਤਨੀ ਅਤੇ ਮਾਪੇ ਛੱਡ ਗਿਆ। ਸੋ ਪਰਿਵਾਰ ਨੇ ਬਾਈ ਲੱਖ ਰੁਪਏ ਖਰਚ ਕਰਕੇ ਉਸ ਨੂੰ ਵਿਦੇਸ਼ ਭੇਜਿਆ ਸੀ। ਮ੍ਰਿਤਕ ਦੇ ਪਰਿਵਾਰ ਨੇ ਹੁਣ ਮੰਗ ਕੀਤੀ ਹੈ, ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਲਿਆਉਣ ਦੀ ਗੁਹਾਰ ਲਗਾਈ ਗਈ ਹੈ।
ਦੇਖ ਰਹੇ India news, ਮੈਂ ਹਾਂ ਵਿਜੇ ਕੁਮਾਰ। ਇਹ ਪਿੰਡ ਦਿਓਬਾੜ, ਜਿਹੜਾ ਕਿ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਜਿਹੜੇ ਕਿ ਆਪਣੇ ਭਵਿੱਖ ਲਈ ਬਾਹਰ ਗਏ ਸੀ, ਤਾਂ ਬਾਹਰ ਜਦੋਂ ਗਏ ਨੇ ਤਾਂ ਪਰ ਹੁਣ ਜਿਹੜੇ ਕਿ ਇਹਨਾਂ ਨੂੰ ਫੋਨ ਆਇਆ ਤਾਂ ਉਹਨਾਂ ਦੀ ਅਚਾਨਕ ਜਿਹੜੀ ਕਿ ਕਹਿੰਦੇ ਕਿ ਹਾਰ//ਟ ਅਟੈ//ਕ ਹੋਇਆ ਤਾਂ ਉਹਨਾਂ ਦੀ ਮੌਤ ਹੋ ਗਈ। ਮੌਤ ਹੋਣ ਦੇ ਨਾਲ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਦੀ ਘੜੀ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ। ਉਸ ਦੇ ਨਾਲ ਨਾਲ ਸੰਸਥਾ ਨੂੰ ਜਿਹੜੀ ਆ ਅਪੀਲ ਕਰ ਰਹੇ ਨੇ ਤਾਂ ਕਿ ਐਸਪੀ ਓਬਰਾਏ ਐਸਪੀ ਓਬਰਾਏ ਪੂਰੀ ਤਰ੍ਹਾਂ ਲੋਕਾਂ ਦਾ ਸਾਥ ਦਿੰਦੇ ਨੇ। ਜਦ ਵੀ ਕਿਸੇ ਦੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਬਹੁਤ ਉਹਨਾਂ ਦੇ ਨਾਲ ਚੱਲਦੇ ਨੇ, ਸਾਥ ਦਿੰਦੇ ਨੇ। ਹੋਰ ਵੀ ਸੰਸਥਾ ਬਹੁਤ ਸਾਰੀਆਂ ਹੈਗੀਆਂ ਨੇ। ਜੋ ਇਸ ਪਰਿਵਾਰ ਦੇ ਨਾਲ ਹੋਇਆ ਤਾਂ ਉਹ ਕਹਿੰਦੇ ਨੇ ਕਿ ਇੱਕ ਵਾਰ ਉਹਨਾਂ ਦੇ ਦਰਸ਼ਨ ਹੋ ਸਕਣ, ਉਹਨਾਂ ਨੂੰ ਪਿੰਡ ਵਿੱਚ ਲਿਆਂਦਾ ਜਾਵੇ ਤਾਂ ਕਿ ਇਹ ਉਹਦੇ ਜਿਹੜੇ ਦਰਸ਼ਨ ਆ ਉਹ ਕਰ ਸਕਣ। ਛੋਟੀ ਬੱਚੀ ਵੀ ਹੈਗੀ ਆ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਜੋ ਕਿ ਇਹ ਛੋਟੀ ਬੱਚੀ ਜਿਹੜੀ ਕਿ ਜਿਹਦੇ ਵਾਸਤੇ ਭਵਿੱਖ ਵਾਸਤੇ ਕਹਿੰਦੇ ਬਾਹਰ ਗਏ ਸੀ, ਉਹਨਾਂ ਦੀ ਪਤਨੀ ਹੈ ਆ, ਉਹਨਾਂ ਦੇ ਪਿਤਾ ਜੀ ਨੇ ਤੇ ਆ ਉਹ ਵੀ ਉਹਨਾਂ ਦੇ ਪਿਤਾ ਜਿਹੜੇ ਬੈਠੇ ਨੇ, ਜਿਹੜੇ ਕਿ ਬਜ਼ੁਰਗ, ਇਹਨਾਂ ਨੂੰ ਵੀ ਪ੍ਰੋਬਲਮ ਹੈ, ਕਹਿੰਦੇ ਹਾਰ//ਟ ਅਟੈ//ਕ ਦੀ ਪ੍ਰੋਬਲਮ ਹੈ, ਰੋ ਰਹੇ ਨੇ। ਇੱਕ ਕਿਸਾਨ ਹੈ ਤਾਂ ਕਿਸਾਨ ਦੀ ਬਾਂਹ ਫੜਨੀ ਤਾਂ ਸਾਰਿਆਂ ਦਾ ਫਰਜ਼ ਬਣਦਾ ਹੈ। ਤਾਂ ਬਾਹਰ ਦੀ ਸੰਸਥਾ ਜਿਹੜੀਆਂ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਜ਼ਰੂਰ ਇਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਕਿ ਉਹਦੀ ਡੈੱਡ ਬੋਡੀ ਇੱਥੇ ਆਵੇ ਤੇ ਪਰਿਵਾਰ ਉਹਦੇ ਦਰਸ਼ਨ ਕਰ ਸਕਣ। ਤੇ ਕਿਉਂਕਿ ਇਹ ਜਿਹੜਾ ਦਿਨ ਵਾ ਜਿਹੜਾ ਵੇਖਣ ਨੂੰ ਵੀ ਮਿਲਦਾ ਪਿਆ ਹੈ, ਇਹ ਕਦੇ ਵੀ ਕਿਸੇ ਕਹਿੰਦੇ ਬੱਚੇ ਦੇ ਉੱਪਰ ਨਾ ਆਵੇ, ਕਿਉਂਕਿ ਜਦੋਂ ਬੱਚੇ ਆਪਣਾ ਘਰ-ਬਾਰ ਛੱਡ ਕੇ ਬਾਹਰ ਜਾਂਦੇ ਨੇ ਤੇ ਮਾਵਾਂ ਫੋਨ ਕਰਕੇ ਪੁੱਛਦੀਆਂ ਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ। ਬਹੁਤ ਹੀ ਬੁਰੇ ਹਾਲਾਤ ਹੁੰਦੇ ਨੇ, ਉਹ ਵੇਖਣ ਨੂੰ ਮਿਲਦਾ ਹੈ ਤਾਂ ਉਹ ਜਾਣਦੇ ਨੇ ਜਿਨ੍ਹਾਂ ਦੇ ਬੱਚੇ ਬਾਹਰ ਗਏ ਨੇ। ਸੋ ਇਸ ਪਰਿਵਾਰ ਦੇ ਨਾਲ ਜੋ ਅੱਜ ਹੋਈ ਹੈ ਤਾਂ ਰੱਬ ਕਹਿੰਦੇ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਨਾ ਕਰੇ। ਹੁਣ ਚਾਹੀਦਾ ਹੈ ਕਿ ਸੰਸਥਾ ਵਾਲੇ ਅੱਗੇ ਆਉਣ ਤਾਂ ਇਸ ਪਰਿਵਾਰ ਦੀ ਮਦਦ ਕਰਨ। ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ, ਪੰਜਾਬ ਸਰਕਾਰ ਵੀ ਅੱਗੇ ਆਵੇ ਤਾਂ ਕਿ ਇਹ ਜਿਹੜੇ ਪ- ਪਰਿਵਾਰ ਵਾਲੇ ਆਪਣੇ ਜਿਹੜਾ ਇਹਨਾਂ ਦੇ ਜੀ ਜਿਹੜੇ ਗਏ ਨੇ ਉਹਨਾਂ ਦੇ ਆਖਰੀ ਦਰਸ਼ਨ ਕਰ ਪਾਉਣ। Cameraman person Vijay Kumar, India news.